ਮੇਰਾ ਨਾਮ ਸੁਭਾਸ਼ ਸਹਿਗਲ, ਮੁੱਖ ਸੇਵਾਦਾਰ ਜਾਗਦਾ ਜ਼ਮੀਰ ਰਜਿਸਟਰਡ ਪੰਜਾਬ। ਅਸੀਂ ਹੱਕ ਤੇ ਸੱਚ ਦੀ ਆਵਾਜ਼ ਲਈ ਹਮੇਸ਼ਾ ਲੜਦੇ ਆਏ ਹਾਂ ਤੇ ਲੜਦੇ ਰਵਾਂਗੇ। ਜਿਹੜੇ ਜਾਗਦਾ ਜ਼ਮੀਰ ਦਾ ਮੁੱਖ ਮੋਟਿਵ ਹੈਗਾ ਹੈ, ਪੰਜਾਬ ਵਿੱਚ ਜਿਹੜਾ ਡਰੱਗਸ ਮਾਫੀਆ ਹੈ ਉਹਨੂੰ ਨਕੇਲ ਪਾਣੀ, ਔਰ ਜਿਹੜੇ ਪੰਜਾਬ ਵਿੱਚ ਨੌ ਮਹਿਕਮੇ ਆ ਜਿਨ੍ਹਾਂ 'ਚ ਭ੍ਰਿਸ਼ਟਾਚਾਰੀ ਚਰਮ ਤੇ ਆ, ਉਹਨਾਂ ਨੂੰ ਠੱਲ ਪਾਉਣ ਵਾਸਤੇ ਅਸੀਂ ਆਵਾਜ਼ ਚੁੱਕਦੇ ਆ ਰਹੇ ਹਾਂ ਔਰ ਬੜੇ ਵੱਡੇ ਸਤਰ ਤੇ ਅਸੀਂ ਕਾਰਵਾਈਆਂ ਕਰਾਈਆਂ ਔਰ ਅੱਗੋਂ ਵੀ ਕਰਵਾਵਾਂਗੇ। ਇਹਨਾਂ 'ਚੋਂ ਸਭ ਤੋਂ ਜ਼ਿਆਦਾ ਭ੍ਰਿਸ਼ਟਾਚਾਰੀ ਹੈਗੀ ਜਿਹੜੀ ਪੰਜਾਬ ਪੁਲਿਸ ਚੱਲਦੀ ਹੈ। ਨੰਬਰ ਦੋ ਤੇ ਕਾਰਪੋਰੇਸ਼ਨ ਪੁੱਡਾ ਇੰਪਰੂਵਮੈਂਟ ਟਰਸਟ ਦਾ ਮਹਿਕਮਾ ਹੈ, ਬਿਜਲੀ ਬੋਰਡ ਦਾ ਮਹਿਕਮਾ ਹੈ, ਰਾਜਸਵ ਵਿਭਾਗ ਹੈ, ਔਰ ਬੜੀਆਂ ਬੜੀਆਂ ਵੱਡੀਆਂ ਕਾਲੀਆਂ ਭੇਡਾਂ ਜਿਹੜੀਆਂ ਇੱਥੇ ਮਤਲਬ ਜੀਐਸਟੀ ਦੇ ਮਹਿਕਮੇ ਬੈਠੀਆਂ, ਕਰੋੜਾਂ ਅਰਬਾਂ ਰੁਪਏ ਦਾ ਪੰਜਾਬ ਦੀ ਸਰਕਾਰ ਨੂੰ ਚੂਨਾ ਲਾ ਰਹੇ ਆ। ਉਹਦੇ ਬਾਰੇ ਅਸੀਂ ਸਾਰੇ ਪੰਜਾਬ ਦੀ ਜਨਤਾ ਨੂੰ ਬੇਨਤੀ ਕਰਦੇ ਵੀ ਇਕਜੁੱਟ ਹੋ ਕੇ ਇਹ ਕਾਲੀਆਂ ਭੇਡਾਂ ਦਾ ਸਾਹਮਣਾ ਕਰੋ ਔਰ ਜਿਹੜੇ ਭ੍ਰਿਸ਼ਟਾਚਾਰੀ ਇਸ ਵੇਲੇ ਕਰ ਰਹੇ ਆ, ਜਿਹੜੇ ਸਾਡੇ ਹੱਕਾਂ ਦਾ ਹਨਨ ਕਰ ਰਹੇ ਆ, ਇਹਨਾਂ ਨੂੰ ਸ- ਜੇਲ੍ਹਾਂ ਦਾ ਰਸਤਾ ਦਿਖਾਓ।
ਇਹ ਮਤਲਬ ਕਿਸ ਤਰੀਕੇ ਦੇ ਨਾਲ ਤੁਸੀਂ ਆਪਣੀ ਐਨਜੀਓ ਦੇ ਵੱਲੋਂ ਇਸ ਦੇ ਉੱਤੇ ਕਾਰਵਾਈ ਕਰਦੇ ਹੋ ਜਾਂ ਕੰਮ ਕਰਦੇ ਹੋ, ਤਰੀਕਾ ਕੀ ਹੈ?
ਸਾਨੂੰ ਜਿੱਥੋਂ ਦਾ ਵੀ ਪਤਾ ਲੱਗ ਜਾਂਦਾ ਵੀ ਇੱਥੇ Corruption ਹੋਈ ਹੈ, ਸ਼ਾਮਲਾਟ ਜ਼ਮੀਨ ਦਾ ਅਸੀਂ ਪਹਿਲਾਂ ਕੱਢਿਆ ਸੀ ਵੇਰਵਾ ਜੀ ਦੋ ਹਜ਼ਾਰ ਉੱਨੀ ਵਿੱਚ, ਉਹਦੀ ਅਸੀਂ ਕਾਰਪੋਰੇਸ਼ਨ ਕੰਪਲੇਂਟ ਕੀਤੀ ਸੀ। ਕੰਪਲੇਂਟ ਤੋਂ ਬਾਅਦ ਉੱਥੇ ਜਿਹੜਾ ਮਹਿਕਮਾ ਸੀ ਕਾਰਵਾਈ ਨਹੀਂ ਸੀ ਕਰਦਾ, ਔਰ ਦੋ ਸੌ ਕਰੋੜ ਦੀ ਜਿਹੜੀ ਜਾਇਦਾਦ ਹੈਗੀ ਹੈ ਸ਼ਾਮਲਾਟ ਜ਼ਮੀਨ ਜਿਹੜੀ ਝਬਾਲ ਰੋਡ ਗੰਦੇ ਨਾਲੇ ਤੇ ਜਿਹੜੀ ਜਾਗਦਾ ਜ਼ਮੀਨ ਨੇ ਦੋ ਹਜ਼ਾਰ ਇੱਕੀ ਚ ਸੀਲ ਕਰਾਈ, ਉਹ ਅੱਜ ਵੀ ਸੀਲ ਹੈ। ਉਹਦੇ 'ਚ ਮਾਫੀਆ ਦੇ ਨਾਲ ਵੱਡੇ ਵੱਡੇ ਲੀਡਰ ਤੇ ਵੱਡੇ ਵੱਡੇ ਅਫਸਰ ਭਾਈਵਾਲ ਨੇ। ਉਹ ਪੂਰੀ ਕੋਸ਼ਿਸ਼ ਕਰਦੇ ਪਏ ਨੇ ਵੀ ਉਹਨੂੰ ਛਡਾਈਏ, ਪਰ ਅਸੀਂ ਅੱਜ ਤੱਕ ਉਹ ਜੇ ਇੱਕ ਇੱਟ ਨਹੀਂ ਹਿੱਲਣ ਦਿੱਤੀ। ਉਸ ਤੋਂ ਬਾਅਦ ਅਸੀਂ ਸੋਲਾਂ ਅਪ੍ਰੈਲ ਨੂੰ ਇੱਕ ਜਮ- ਜਗ੍ਹਾ ਹੈਗੀ ਸੀ ਬਿਜਲੀ ਬੋਰਡ ਦੀ, ਉਹ ਉੱਨੀ ਸੌ ਉਣਹੱਤਰ ਦੇ ਬਿਜਲੀ ਬੋਰਡ ਨੇ ਲਈ ਸੀ ਅੰਮ੍ਰਿਤਸਰ ਆਨੰਦ ਵਿਹਾਰ ਵਿੱਚ, ਉੱਥੇ ਮਾਫੀਆ ਤੇ ਕਲੋਨੀ ਵਾਲਿਆਂ ਕਬਜ਼ਾ ਕਰ ਲਿਆ ਸੀ। ਅਸੀਂ ਲਗਾਤਾਰ ਜਦੋਜਹਿਦ ਲੜੀ, ਲੜਾਈ ਲੜੀ ਔਰ ਸੋਲਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਉੱਥੇ ਬਿਜਲੀ ਬੋਰਡ ਦਾ ਕਬਜ਼ਾ ਹੋ ਗਿਆ, ਉੱਥੇ ਹੁਣ ਬਿਜਲੀ ਘਰ ਬਣ ਰਿਹਾ ਹੈ। ਇਸ ਤੋਂ ਇਲਾਵਾ ਜਿਹੜੇ ਮਤਲਬ ਹੋਰ ਵੱਡੇ ਵੱਡੇ ਘਰਾਣੇ ਨਜਾਇਜ਼ ਕਬਜ਼ੇ ਕਰਦੇ ਨੇ, ਉਹਨਾਂ ਦੇ ਖਿਲਾਫ ਅਸੀਂ ਆਵਾਜ਼ ਚੁੱਕਦੇ ਹਾਂ ਔਰ ਅਸੀਂ ਰਿਟਨ ਚੁੱਕਦੇ ਹਾਂ। ਔਰ ਅਸੀਂ ਜਿਹੜੀ ਵੀ ਕਾਰਵਾਈ ਕੋਈ ਕਰਦੇ ਹਾਂ, ਮੰਨ ਲਓ ਅਸੀਂ ਕੋਈ ਕੰਪਲੇਂਟ ਦੋ ਹਜ਼ਾਰ ਉੱਨੀ ਨੂੰ ਦਿੱਤੀ ਹੈ, ਉਹ ਕੰਪਲੇਂਟ ਤੇ ਅੱਜ ਤੱਕ ਅਸੀਂ ਪਹਿਰਾ ਦਿੰਦੇ ਹਾਂ, ਇਸੇ ਕਰਕੇ ਸਾਡੀ ਕਾਮਯਾਬੀ ਹੁੰਦੀ ਹੈ।
ਹੋਰ ਕੁਝ ਲੋਕਾਂ ਨੂੰ ਜੇ ਸੰਦੇਸ਼ ਦੇਣਾ ਚਾਹੋ?
ਲੋਕਾਂ ਨੂੰ ਇਹੋ ਹੀ ਮ- ਮ- ਉਪਦੇਸ਼ ਦੇਣਾ, ਮੈਸੇਜ ਇੱਕ ਦੇਣਾ ਚਾਹੁੰਦਾ ਜਾਗਦਾ ਜ਼ਮੀਰ ਦਾ ਸੇਵਾਦਾਰ, ਇਹ ਜਿਹੜੇ ਮਤਲਬ ਬੇਈਮਾਨ ਚੋਰ ਠੱਗ ਅਫਸਰ ਹੈ, ਜਿਹੜੇ ਬੇਈਮਾਨ ਚੋਰ ਠੱਗ ਲੀਡਰ ਹੈ, ਇਹਨਾਂ ਤੋਂ ਡਰਨ ਦੀ ਲੋੜ ਨਹੀਂ। ਇਹਨਾਂ ਦਾ ਅੱਗਾ ਸ਼ੇਰ ਦਾ ਹੁੰਦਾ, ਪਿੱਛਾ ਕੁੱਤੇ ਦਾ ਹੁੰਦਾ ਹੈ। ਇਹਨਾਂ ਆਪਾਂ ਜਦੋਂ ਜਨਤਾ ਇਕਜੁੱਟ ਹੋ ਜਾਏਗੀ ਨਾ, ਇਹਨਾਂ ਭ੍ਰਿਸ਼ਟਾਚਾਰੀਆਂ ਨੂੰ ਨਕੇਲ ਪਾਉਣ ਦੀ ਕੋਸ਼ਿਸ਼ ਕਰੇਗੀ ਤੇ ਇਹ ਗਿੱਦੜ ਵਾਂਗੂ ਅੱਗੇ ਭੱਜਣਗੇ।
ਬਹੁਤ ਬਹੁਤ ਧੰਨਵਾਦ। ਪਰ ਤੁਹਾਡਾ ਨਾਮ?
ਦਾਸ ਬਿੱਲਾ ਹਰਿਆਲਾ, ਸੇਵਾਦਾਰ, ਵਾਰਡ ਨੰਬਰ ਛਿਆਲੀ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ। ਅੱਜ ਜਨਤਾ ਦੇ ਰੂਬਰੂ ਹੋਏ ਆ ਉਹਨਾਂ ਮੁੱਦਿਆਂ ਨੂੰ ਲੈ ਕੇ ਜਿਹੜੇ ਕਿ ਪਿਛਲੇ ਕਈ ਸਾਲਾਂ ਤੋਂ ਆਪਾਂ ਜਨਤਾ ਦਰਬਾਰ ਦੇ ਵਿੱਚ ਇਹਨਾਂ ਦੇ ਉੱਤੇ ਸੰਘਰਸ਼ ਕਰ ਰਹੇ ਹਾਂ, ਜਿਹਦੇ ਵਿੱਚ ਮੇਨ ਮੁੱਦਾ ਹੈਗਾ ਭ੍ਰਿਸ਼ਟਾਚਾਰ। ਅੰਮ੍ਰਿਤਸਰ ਦੇ ਵਿੱਚ ਮੇਰਾ ਖਿਆਲ ਨਹੀਂ ਵੀ ਕੋਈ ਦਫ਼ਤਰ ਇਹੋ ਜਿਹਾ ਹੋਊਗਾ ਵੀ ਜਿੱਥੇ ਭ੍ਰਿਸ਼ਟਾਚਾਰ ਨਹੀਂ ਹੋ ਰਹੀ, ਕੋਈ ਅਫਸਰ ਇਹੋ ਜਿਹਾ ਨਹੀਂ ਹੋਊਗਾ ਜਿਹੜਾ ਭ੍ਰਿਸ਼ਟਾਚਾਰ ਨਹੀਂ ਕਰ ਰਿਹਾ। ਐਮਟੀਬੀ ਡਿਪਾਰਟਮੈਂਟ 'ਚ ਚਲ ਜਾਓ, ਲੱਖਾਂ ਰੁਪਏ ਦੀ Corruption ਆ। ਅੱਜ ਵੀ ਮੇਰੀ ਜਿਹੜਾ ਇਹਨਾਂ ਦੇ ਮੰਤਰੀ ਲੋਕਲ ਬਾਡੀ ਡਾਕਟਰ ਰਵਜੋਤ ਜੀ, ਉਹਨਾਂ ਨਾਲ ਗੱਲ ਹੋਈ ਆ।
ਕੁਛ ਬੰਦੇ ਜਿਹੜੇ ਐਮਟੀਪੀ ਡਿਪਾਰਟਮੈਂਟ ਨੂੰ ਆਪਣੀ ਜਗੀਰ ਸਮਝਦੇ ਆ, ਪਿਛਲੇ ਕਈ ਸਾਲਾਂ ਤੋਂ ਉਹੀ ਐਮਟੀਪੀ ਆ, ਉਹੀ ਏਟੀਪੀ ਆ, ਉਹੀ ਬਿਲਡਿੰਗ ਇੰਸਪੈਕਟਰ ਆ। ਅੱਜ ਵੀ ਮੰਤਰੀ ਸਾਹਿਬ ਨਾਲ ਇਹਨਾਂ ਮੁੱਦਿਆਂ ਤੇ ਗੱਲ ਹੋਈ ਆ ਵੀ ਇਹਨਾਂ ਭ੍ਰਿਸ਼ਟ ਅਫਸਰਾਂ ਨੂੰ ਅੰਮ੍ਰਿਤਸਰ ਦੀ ਨਗਰੀ ਚੋਂ ਬਾਹਰ ਦਾ ਜਿਹੜਾ ਰਸਤਾ ਉਹ ਵਿਖਾਉਣ ਦੀ ਲੋੜ ਆ। ਬਾਕੀ ਜਿੱਦਾਂ ਮੇਰੇ ਵੱਡੇ ਭਾਈ ਸਾਹਿਬ ਨੇ ਦੱਸਿਆ ਵਾ ਵੀ ਜਿੱਥੇ ਕੋਈ ਸਾਨੂੰ ਲੱਗਦਾ ਵੀ ਇੱਥੇ Corruption ਹੋਈ ਆ ਵੀ ਜਾਂ ਜਨਤਾ ਨਾਲ ਧੱਕਾ ਹੁੰਦਾ ਵਾ, ਉਹਦੇ ਉੱਤੇ ਆਪਾਂ ਜ਼ਰੂਰ ਪਹਿਰਾ ਦਿੰਦੇ ਆ। ਜਿਹੜੇ ਲੋਕਾਂ ਦੇ ਜੈਨੂਅਨ ਕੰਮ ਆ, ਉਹਨਾਂ ਵਾਸਤੇ ਵੀ ਲੋਕਾਂ ਨੂੰ ਦਫ਼ਤਰਾਂ ਦੇ ਧੱਕੇ ਖਾਣੇ ਪੈ ਰਹੇ ਆ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਲੋਕਾਂ ਨੂੰ ਭਾਜੀ ਸਾਡੀ ਅਪੀਲ ਇਹੀ ਆ ਬਈ ਆਪਣੇ ਜਿਹੜੇ ਹੱਕ ਆ, ਉਹਨਾਂ ਵਾਸਤੇ ਤੁਸੀਂ ਪਹਿਰਾ ਦਿਓ। ਇਹਨਾਂ ਬੇਈਮਾਨ ਚੋਰ ਠੱਗਾਂ ਕੋਲੋਂ ਡਰਨ ਦੀ ਲੋੜ ਨਹੀਂ। ਜਿੱਥੇ ਤੁਹਾਡੇ ਹੱਕ ਆ, ਉਹ ਤੁਹਾਡੇ ਕੰਮ ਜਿਹੜੇ ਜੈਨੂਅਨ ਆ, ਉਹ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ। ਤੁਸੀਂ ਆਪਣੀ ਹਿੱਕ ਦੇ ਜ਼ੋਰ ਨਾਲ ਕਰਾਓ। ਜੇ ਤੁਸੀਂ ਇਹਨਾਂ ਨੂੰ ਤਰਲੇ ਮਾਰੋਗੇ ਜਾਂ ਤੁਸੀਂ ਇਹਨਾਂ ਨੂੰ ਕੋਈ Corruption ਦੀ ਆਫਰ ਕਰੋਗੇ ਤੇ ਫਿਰ ਤੇ ਭ੍ਰਿਸ਼ਟਾਚਾਰ ਕਦੀ ਖਤਮ ਨਹੀਂ ਹੋ ਸਕਦਾ। ਬਾਕੀ ਮੇਰੀ ਔਰ ਭਾਈ ਵੱਲੋਂ ਇਹ ਜਨਤਾ ਨੂੰ ਅਪੀਲ ਆ, ਖਾਸ ਕਰਕੇ ਸਾਡੀ ਅੰਮ੍ਰਿਤਸਰ ਗੁਰੂ ਨਗਰੀ ਦੀ ਜਨਤਾ ਨੂੰ, ਵੀ ਜਿੱਥੇ ਤੁਹਾਨੂੰ ਕੋਈ ਮੁਸ਼ਕਲ ਲੱਗਦੀ, ਜਿੱਥੇ ਕੋਈ ਤੁਹਾਨੂੰ ਕੋਈ ਸਰਕਾਰੀ ਤੰਤਰ ਖਰਾਬ ਕਰਦਾ ਜਾਂ ਕੋਈ ਭ੍ਰਿਸ਼ਟ ਅਫਸਰ ਖਰਾਬ ਕਰਦਾ, ਸਾਡੇ ਨਾਲ ਸੰਪਰਕ ਜ਼ਰੂਰ ਕਰੋ। ਅਸੀਂ ਜਿੰਨੇ ਜੋਗੇ ਹੈਗੇ ਹਾਂ ਤੁਹਾਡੇ ਨਾਲ ਖੜਾਂਗੇ ਜ਼ਰੂਰ। ਹੈਲੋ, ਇੱਕ ਮੁੱਦਾ ਹੋ ਰਿਹਾ ਮੇਰੇ ਧਿਆਨ ਦੇ ਵਿੱਚ ਆਇਆ, ਬਤੌਰ ਮੈਂ ਪਿਛਲੇ ਕਈ ਸਾਲਾਂ ਤੋਂ ਮੈਂਬਰ ਜੇਲ੍ਹ ਬੋਰਡ ਸੇਵਾ ਕਰ ਰਿਹਾ। ਮੈਨੂੰ ਇਹ ਮੁੱਦਾ ਮੇਰੇ ਧਿਆਨ 'ਚ ਆਇਆ ਕਿ ਪੰਜਾਬ ਦੀਆਂ ਕਈ ਜੇਲ੍ਹਾਂ ਦੇ ਵਿੱਚ ਜਿਹੜੇ ਲੋਕ ਨਿਰਦੋਸ਼, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਵੀ ਛੋਟੇ ਛੋਟੇ ਜੁਰਮ ਕਰਕੇ ਜਾਣੇ ਅਣਜਾਣੇ ਦੇ ਵਿੱਚ ਜੇਲ੍ਹਾਂ ਦੇ ਵਿੱਚ ਬੰਦ ਆ, ਪ੍ਰਸ਼ਾਸਨ ਵੱਲੋਂ ਉਹਨਾਂ ਦੀ ਕੋਈ ਸਾਰ ਨਹੀਂ ਲਈ ਜਾ ਰਹੀ। ਮੈਂ ਪਿਛਲੇ ਕਈ ਮਹੀਨਿਆਂ ਤੋਂ ਲਾ ਲਓ ਆਪਣਾ ਜੇਲ੍ਹ ਸੁਪਰਡੈਂਟ ਅੰਮ੍ਰਿਤਸਰ ਨੂੰ ਮੈਂ ਇੱਕ ਅਪੀਲ ਕੀਤੀ ਸੀ ਵੀ ਇਹਨਾਂ ਬੰਦਿਆਂ ਦੀ ਮੈਨੂੰ ਲਿਸਟ ਬਣਾ ਕੇ ਦਿੱਤੀ ਜਾਵੇ, ਪਰ ਉਹ ਪਤਾ ਨਹੀਂ ਹੁਣ ਕਿਹੜੇ ਉਹਨਾਂ ਨੂੰ ਰੁਝੇਵੇਂ ਇਹੋ ਜਿਹੇ ਆ ਵੀ ਜਿਹੜੇ ਉਹ ਇਹਨਾਂ ਚੀਜ਼ਾਂ ਦੇ ਕੰਮ ਕਰਨ ਨੂੰ ਤਿਆਰ ਨਹੀਂ ਹੈਗੇ। ਅੱਜ ਵੀ ਜੇਲ੍ਹਾਂ ਦੇ ਵਿੱਚ ਕਈ ਬੰਦੇ ਜਿਹੜੇ ਇਹੋ ਜਿਹੇ ਆ ਜਿਨ੍ਹਾਂ ਦੀਆਂ ਛੋਟੀਆਂ ਛੋਟੀਆਂ ਜੁਰਮ ਤੇ ਜ਼ਮਾਨਤਾਂ ਜਾਂ ਸ਼ੋਰਟੀ ਬੌਂਡ ਭਰੇ ਜਾ ਸਕਦੇ ਆ। ਉਹ ਉਹਨਾਂ ਬੰਦਿਆਂ ਦੀ ਜਲਦ ਆਪਾਂ ਜਿਹੜੀ ਆ ਲਿਸਟ ਬਣਾਵਾਂਗੇ, ਜਿਹੜੇ ਸਾਡੇ ਸੰਸਥਾ ਦੇ ਜਿਹੜੇ ਲੀਗਲ ਐਡਵਾਈਜ਼ਰ ਆ ਉਹਨਾਂ ਦੇ ਨਾਲ ਸਲਾਹ ਕਰਕੇ ਜੇ ਆਪਾਂ ਇੱਕ ਸੈਸ਼ਨ ਜਿਹੜੇ ਸਾਡੇ ਜੱਜ ਆ ਅੰਮ੍ਰਿਤਸਰ, ਉਹਨਾਂ ਨੂੰ ਇੱਕ ਅਪੀਲ ਕਰਾਂਗੇ, ਜੇਲ੍ਹ ਸੁਪਰਡੈਂਟ ਨੂੰ ਅਪੀਲ ਕਰਾਂਗੇ। ਹੋ ਸਕਿਆ ਤੇ ਮੈਂ ਜਿਹੜੇ ਆਪਣੇ ਡੀਜੀਪੀ ਜੇਲ੍ਹ ਆ ਉਹਨਾਂ ਨੂੰ ਮਿਲਾਂਗਾ ਔਰ ਇਹਨਾਂ ਬੰਦਿਆਂ ਦੀ ਜਿੰਨੀ ਵੀ ਸਾਡੇ ਸੰਸਥਾ ਵੱਲੋਂ ਵੱਧ ਤੋਂ ਵੱਧ ਮਦਦ ਹੋ ਸਕੂ ਆਪਾਂ ਕਰਾਂਗੇ।